ਵਾਲਾ ਛੇਹਰਟਾ 'ਚ ਇੱਕ ਧਮਾਕਾ ਹੋਇਆ ਸੀ। ਉਸ ਦਿਨ ਵੀ ਇਨਸੀਡੈਂਟ ਤੇ ਜਾ ਕੇ ਮੈਂ ਇਹ ਗੱਲ ਕਹੀ ਸੀ ਕਿ ਕ੍ਰਾਸ ਬਾਰਡਰ ਜਿਹੜੀ ਆਈਐਸਆਈ ਉਹ ਡਿਸਟਰਬ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦੀ ਰਹਿੰਦੀ ਹੈ, ਪਰ ਉਹਨਾਂ ਦੇ ਮਨਸੂਬਿਆਂ 'ਚ ਕਦੇ ਕਾਮਯਾਬ ਨਹੀਂ ਹੋਣ ਦਿੰਦੀ ਉਹਨਾਂ ਨੂੰ ਪੰਜਾਬ ਪੁਲਿਸ। ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਪਹਿਲਾਂ ਵੀ ਸਾਰੇ ਕੇਸ ਬੜੇ ਵੈਲ ਇਨ ਟਾਈਮ ਔਰ ਬੜੇ ਛੋਟੇ ਟਾਈਮ ਦੇ ਵਿੱਚ ਸੋਲਵ ਕੀਤੇ ਗਏ ਸੀ। ਇਸ ਕੇਸ ਦੇ ਵਿੱਚ ਵੀ ਬਹੁਤ ਅੱਛਾ ਪ੍ਰੋਫੈਸ਼ਨਲ ਵੇ ਨਾਲ ਸਾਡੀ ਟੀਮ ਜਿਹੜੀਆਂ ਸਪੈਸ਼ਲ ਲਾਈਆਂ ਸੀ, ਅਣਥੱਕ ਮਿਹਨਤ ਕੀਤੀ ਔਰ ਸਵਾ ਕੁ ਦਿਨ, ਡੇਢ ਦਿਨ ਦੇ ਵਿੱਚ ਇਹ ਸਾਰਾ ਮਾਮਲਾ ਟਰੇਸ ਹੋਇਆ। ਜਦੋਂ ਅਸੀਂ ਦੋ ਮੁਲਜ਼ਮ ਆਇਡੈਂਟੀਫਾਈ ਕਰ ਲਏ ਤਾਂ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼, ਪੁਲਿਸ ਪਾਰਟੀਜ਼ ਇਸ ਜਗ੍ਹਾ ਦੇ ਉੱਤੇ ਮੌਜੂਦ ਸੀ। ਜਿਵੇਂ ਉਹ ਮੋਟਰਸਾਈਕਲ ਤੇ ਆਏ ਤਾਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ, ਜਿਹਦੇ ਚੈਲੰਜ ਕਰਨ ਦੇ ਉੱਤੇ ਮੁਲਜ਼ਮਾਂ ਵੱਲੋਂ ਫਾਇਰ ਕੀਤਾ ਗਿਆ ਪੁਲਿਸ ਪਾਰਟੀ ਤੇ। ਪੰਜ ਰਾਉਂਡਸ ਫਾਇਰ ਕੀਤੇ ਗਏ। .30 ਬੋਰ ਪਿਸਟਲ ਜਿਹੜਾ ਬਰਾਮਦ ਹੋਇਆ ਅਕਿਊਜ਼ਡ ਤੋਂ, ਉਹਦੇ ਰਾਹੀਂ, ਤੇ ਤਿੰਨ ਉਹਦੇ ਚੋਂ ਬੁਲੇਟਸ ਨੇ ਜਿਹੜੀਆਂ ਇੱਕ ਤਾਂ ਹੈੱਡ ਕਾਂਸਟੇਬਲ ਗੁਰਪ੍ਰੀਤ ਸਿੰਘ ਦੀ ਲੈਫਟ ਆਰਮ ਤੇ ਲੱਗੀ, ਦੂਸਰੀ ਇੰਸਪੈਕਟਰ ਮੋਲਕ ਸਿੰਘ ਦੇ ਟਰਬਨ 'ਚ, ਤੀਸਰੀ ਜਿਹੜੀ ਹੈ ਪੁਲਿਸ ਦੀ ਸਾਡੀ ਵਹੀਕਲ 'ਚ ਲੱਗੀ। ਆਪਣੀ ਸੈਲਫ ਡਿਫੈਂਸ ਵਿੱਚ ਪੁਲਿਸ ਪਾਰਟੀ ਨੇ ਵੀ ਵਾਪਸ ਫਾਇਰ ਕੀਤਾ, ਇੰਸਪੈਕਟਰ ਵਿਨੋਦ ਕੁਮਾਰ ਨੇ ਵੀ ਔਰ ਇੰਸਪੈਕਟਰ ਮੋਲਕ ਨੇ ਵੀ। ਉਹਦੇ 'ਚ ਜਿਹੜਾ ਅਕਿਊਜ਼ਡ ਹੈ ਇੱਕ ਗੁਰਸਿੱਧਕ ਏਲੀਅਸ ਸਿੱਦਕੀ, ਉਹ ਵੀ ਇੰਜਰਡ ਹੋਇਆ ਤੇ ਸਾਡੇ ਦੋਨੋਂ ਇੰਜਰਡ ਨੂੰ, ਹੈੱਡ ਕਾਂਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਮੁਲਜ਼ਮ ਹੈ, ਇਹਨਾਂ ਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ, ਜਿੱਥੇ ਇਹ ਸਿੱਦਕੀ ਦੀ ਜਿਹੜੀ ਹੈ ਉਹਨੂੰ ਮੌਤ ਹੋ ਗਈ। ਔਰ ਉਸ ਦੇ ਵਿੱਚ ਹੀ ਸਾਰੀ ਜਿਹੜੀ ਰਸਤੇ 'ਚ ਸਾਡੀ ਪੁਲਿਸ ਪਾਰਟੀ ਨੂੰ ਉਹਨੇ ਆਪਣੀ ਆਇਡੈਂਟੀਫਿਕੇਸ਼ਨ ਵੀ ਦੱਸੀ, ਨਾਲ ਦੇ ਮੁਲਜ਼ਮ ਦਾ ਵੀ ਪਤਾ ਲੱਗਿਆ। ਉਹ ਦੂਸਰਾ ਮੁਲਜ਼ਮ ਜਿਹੜਾ ਹੈਗਾ ਉਹ ਵਿਸ਼ਾਲ ਹੈ ਏਲੀਅਸ ਚੂਹੀ ਰਾਜਾ ਸੰਸੀ ਦਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰਨ ਵਾਸਤੇ ਸਪੈਸ਼ਲ ਟੀਮਾਂ ਲਾਈਆਂ ਗਈਆਂ। ਤੋ ਮੈਂ ਸਮਝਦਾ ਕਿ ਇਹ ਇੱਕ ਬੜਾ ਕਲੀਅਰ ਮੈਸੇਜ ਹੈ ਜਿਹੜੇ ਬਦਅਮਨੀ ਫੈਲਾਉਣ ਵਾਲੇ ਕ੍ਰਾਸ ਬਾਰਡਰ ਐਲੀਮੈਂਟਸ ਬੈਠੇ ਹੈ ਔਰ ਜਿਹੜੇ ਛੋਟੇ ਲਾਲਚਾਂ 'ਚ ਫੋਰਨ ਬੇਸਡ ਹੈਂਡਲਰਸ ਨੇ, ਉਹ ਇੱਥੋਂ ਦੇ ਭੋਲੇ ਭਾਲੇ ਲੋਕਾਂ ਨੂੰ, ਯੂਥ ਨੂੰ ਵਰਗਲਾ ਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਾਨੂੰਨ ਦਾ ਸਾਹਮਣਾ ਕਰਨਾ ਪਿਆ।
ਸਰ, ਇਸ ਕੇਸ ਵਿੱਚ ਕਿੰਨੇ ਲੋਕ ਇਨਵੋਲਵ ਨੇ ਤੇ ਰਾਜਾ ਸੰਸੀ ਵਾਲੇ ਵਿਸ਼ਾਲ ਦਾ ਬੈਕਗ੍ਰਾਉਂਡ ਕੀ ਹੈਗਾ ਜੀ?
ਦੇਖੋ, ਜਿਹੜੇ ਦੋਨੋਂ ਮੁਲਜ਼ਮ ਨੇ, ਇਹਨਾਂ ਦੇ ਦੋ ਦੋ ਮੁਕੱਦਮੇ ਦਰਜ ਨੇ। ਸਿੱਦਕੀ ਦੇ ਖਿਲਾਫ ਦੋ ਮੁਕੱਦਮੇ ਹੈ ਸਨੈਚਿੰਗ ਤੇ ਆਰਮਜ਼ ਐਕਟ ਦੇ, ਤੇ ਜਿਹੜਾ ਵਿਸ਼ਾਲ ਹੈ ਉਹਦੇ ਖਿਲਾਫ ਵੀ ਦੋ ਮੁਕੱਦਮੇ, ਇੱਕ 304 ਦਾ ਸੀਨੀਅਸ ਕ੍ਰਾਈਮ ਹੈ, culpable homicide amounting to murder, ਦੂਜਾ ਅਟੈਂਪਟ ਟੂ ਮਰਡਰ ਤੇ 25 ਆਰਮਜ਼ ਐਕਟ ਦਾ ਵੀ ਨਾਲ ਹੈ।
ਸਰ, ਪਾਕਿਸਤਾਨ ਦੇ ਨਾਲ ਕੀ ਕਨੈਕਸ਼ਨ ਨਿਕਲ ਕੇ?
ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ, ਅਜੇ ਕਲੀਅਰ ਹੋਏਗਾ ਜਦੋਂ ਦੂਸਰਾ ਮੁਲਜ਼ਮ ਫੜਿਆ ਜਾਏਗਾ, ਪਰ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਜਾਂ ਇਹੋ ਜਿਹੇ ਜਿਹੜੇ ਧਮਾਕਾ ਕਰਨ ਦੀ ਜਾਂ ਹੋਰ ਸਨਸਨੀਖੇਜ਼ ਕ੍ਰਾਈਮ ਕਰਨ ਦੀ ਗੱਲ ਹੈ, ਉੱਥੋਂ ਹੀ ਚੱਲਦੀ ਹੈ ਤੇ ਫੋਰਨ ਬੇਸਡ ਹੈਂਡਲਰ ਦੇ ਥਰੂ ਐਗਜ਼ੀਕਿਊਟ ਕਰਾਈ ਜਾਂਦੀ ਹੈ। ਸਾਡੇ ਇੱਥੇ ਜਿਹੜੇ ਨੌਜਵਾਨ ਉਸ ਟਰੈਪ 'ਚ ਫਸ ਜਾਂਦੇ ਆ ਛੋਟੇ ਲਾਲਚ ਵਾਸਤੇ। ਉਹੀ ਸੇਮ ਜਿਵੇਂ ਪਹਿਲੇ ਕੇਸਾਂ 'ਚ ਹੋਇਆ ਸੀ, ਹੁਣ ਵੀ ਇਸ ਕੇਸ 'ਚ ਵੀ ਉਹੋ ਜਿਹੀ ਜਿਹੜੀ ਸਾਹਮਣੇ ਗੱਲ ਆ ਰਹੀ ਹੈ।
ਜਿਹੜਾ ਸਰ ਮੋਟਰਸਾਈਕਲ ਵਰਤਿਆ ਗਿਆ ਉਹ?
ਸਰ, ਮੋਟਰਸਾਈਕਲ ਕਿਹਦਾ ਸੀਗਾ? ਮੋਟਰਸਾਈਕਲ ਦੋਵਾਂ ਚੋਂ ਕਿਹਦਾ ਸੀਗਾ?
ਮੋਟਰਸਾਈਕਲ ਇੱਕ ਲੋਕਲ ਬੰਦੇ ਦਾ, ਉਹ ਤੋਂ ਅਸੀਂ ਪੁੱਛਗਿੱਛ ਕੀਤੀ, ਉਹ ਕਹਿੰਦਾ ਮੇਰੇ ਤੋਂ ਮੰਗ ਕੇ ਲੈ ਕੇ ਗਏ ਸੀ।
ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨ ਦੇ ਲੋਕ ਸਾਡੇ ਇੰਡੀਆ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਉਕਸਾ ਰਹੇ ਆ, ਉਹਨਾਂ ਤੇ ਵੀ ਇੱਥੋਂ ਕੋਈ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਕੋਈ?
ਦੇਖੋ, ਅਸੀਂ ਤਾਂ ਕਰਦੇ ਰਹਿੰਦੇ ਹਾਂ, ਸਪੈਸ਼ਲੀ ਜਿਹੜੇ ਫੋਰਨ ਬੇਸਡ ਹੈਂਡਲਰਸ ਨੇ ਉਹਨਾਂ ਨੂੰ FIR ਦੇ ਵਿੱਚ ਨਾਮਜ਼ਦ ਕੀਤਾ ਜਾਂਦਾ ਔਰ ਜੋ ਐਕਸਟ੍ਰੈਡੀਸ਼ਨ ਪਾਲਿਸੀਜ਼ ਨੇ, ਰੈੱਡ ਕਾਰਨਰ ਨੋਟਿਸ ਹੈ ਜਾਂ ਹੋਰ ਹੈ, ਉਹ ਸਾਰਾ ਅਸੀਂ ਉਹਨੂੰ ਪ੍ਰੋਸੀਜਰ ਜਿਹੜਾ ਫੋਲੋ ਕਰਦੇ ਰਹੇ।
ਸਰ, ਵਿਸ਼ਾਲ ਦੀ ਗ੍ਰਿਫਤਾਰੀ ਵਾਸਤੇ ਵੀ ਟੀਮਾਂ ਵਗੈਰਾ ਬਣਾਈਆਂ ਗਈਆਂ ਨੇ ਛਾਪੇਮਾਰੀ?
ਸਰ, ਕੋਈ ਪਤਾ ਲੱਗਾ ਕਿ ਕਿਵੇਂ ਕੰਟੈਕਟ ਵਿੱਚ ਆਏ ਇਹਨਾਂ ਦੇ ਕੁਝ ਹਾਲੇ ਤੱਕ?
ਦੇਖੋ, ਅਜੇ ਇਹੋ ਜਿਹੀ ਗੱਲ ਮੈਂ ਗਲਤ ਨਹੀਂ ਕਹਿਣਾ ਚਾਹੁੰਦਾ, ਜਿਹੜੀ ਚੀਜ਼ ਵੈਰੀਫਾਈ ਨਹੀਂ ਹੋਈ ਤਾਂ ਉਹ ਮੁਲਜ਼ਮ ਦੂਸਰਾ ਫੜਿਆ ਜਾਏਗਾ, ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੇ ਗ੍ਰਨੇਡ ਕਿੱਥੋਂ ਆਇਆ ਸੀ, ਕੋਈ ਦੱਸਿਆ ਇਹਨਾਂ ਨੇ ਕੁਝ?
ਇਹ ਅਜੇ ਕੁਝ ਨਹੀਂ ਕਹਿ ਸਕਦੇ। ਦੇਖੋ, ਐਵੇਂ ਆਪਾਂ ਗਲਤ ਕਹਿ ਦਈਏ ਕਿਸੇ ਚੀਜ਼ ਬਾਰੇ, ਉਹ ਸਾਰੀ ਗੱਲ ਸਾਹਮਣੇ ਆ
ਇੱਕ ਮਿੰਟ ਯਾਰ, ਹਿੱਲੀ
ਸਰ, ਤਿੰਨ ਦੋਸ਼ੀ
ਰਹੀ।
ਪਰ ਕਿੰਨੀ ਕਿੰਨੀ
ਜਿਹੜੇ ਕੱਲ ਬਿਹਾਰ ਤੋਂ ਅਰੈਸਟ ਕਰਕੇ ਲਿਆਂਦੇ, ਉਹਨਾਂ ਦੀ ਇਨਵੋਲਵਮੈਂਟ ਸੀ?
ਉਹ ਡਿਫਰੈਂਟ ਮੋਡਿਊਲ ਹੈ, ਉਹ ਵੀ ਟੈਰਰ ਨਾਰਕੋ ਮੋਡਿਊਲ, ਉਸ ਤੇ ਅਸੀਂ ਅਲੱਗ ਕੰਮ ਕਰ ਰਹੇ ਹਾਂ। ਰਿਮਾਂਡ ਲਿਆ ਗਿਆ, ਉਸ ਤੇ ਵੀ ਸਾਨੂੰ ਉਮੀਦ ਹੈ ਕਿ ਬਹੁਤ ਸਾਰੀਆਂ।
ਉਹਨਾਂ ਦੀ ਇਨਵੋਲਵਮੈਂਟ ਸੀ ਇਸ ਕੇਸ ਦੇ ਵਿੱਚ ਕੋਈ?
ਦੇਖੋ, ਅਜੇ ਇਹਨਾਂ ਦਾ ਕੋਈ ਡਾਇਰੈਕਟਲੀ ਇਨਵੋਲਵਮੈਂਟ ਵਾਲੀ ਗੱਲ ਨਹੀਂ ਸਾਹਮਣੇ ਆਈ, ਬਟ ਉਹ ਡੈਫੀਨੇਟਲੀ ਇੱਕ ਨਾਰਕੋ ਟੈਰਰ ਮੋਡਿਊਲ ਦਾ ਕੰਮ ਕਰਦੇ ਆ, ਉਹਦੀ ਸੰਭਾਵਨਾ ਹੈ ਸਾਨੂੰ ਕਾਫੀ ਉਹ ਤੋਂ ਰਿਕਵਰੀਜ਼ ਤੇ ਹੋਰ ਖੁਲਾਸੇ ਹੋਣਗੇ।
ਸਰ, ਇਹਦੀ ਕਿੰਨੀ ਕਾਮਯਾਬੀ ਸਮਝਦੇ ਹੋ? ਕਿਉਂਕਿ ਕਾਫੀ ਇੱਕ ਸੈਂਸੇਸ਼ਨ ਸੀ, ਪੂਰੇ ਪੰਜਾਬ 'ਚ ਵੀ ਚਰਚਾ ਸੀ, ਦੇਸ਼ ਭਰ ਦੇ ਵਿੱਚ ਵੀ ਚਰਚਾ ਸੀ ਇਹਦੀ।
ਦੇਖੋ, ਇਹਨੂੰ ਮੈਂ ਬਹੁਤ ਅੱਛੀ ਕਾਮਯਾਬੀ ਮੰਨਦਾ ਔਰ ਗੁਰੂ ਸਾਹਿਬ ਨੇ ਗੁਰੂ ਨਗਰੀ ਦੇ ਵਿੱਚ ਵਸਦੇ ਲੋਕਾਂ ਵਾਸਤੇ ਸਾਡੇ ਤੇ ਆਸ਼ੀਰਵਾਦ ਦਿੱਤਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ, ਔਰ ਪ੍ਰਮਾਤਮਾ ਜਿਹੜੇ, ਕਿਉਂਕਿ ਪ੍ਰਮਾਤਮਾ ਦੇ ਘਰ ਦੇ ਉੱਤੇ ਅਟੈਕ ਹੋਇਆ, ਤਾਂ ਸਾਡੇ ਸਾਰੇ ਜਿਹੜੇ ਭਗਵਾਨ ਨੇ ਔਰ ਪ੍ਰਮਾਤਮਾ, ਉਹਨਾਂ ਦੀ ਮਿਹਰ ਹੋਈ ਔਰ ਬੜਾ ਜਲਦੀ ਇਹਨੂੰ ਰਿਕਾਰਡ ਟਾਈਮ ਦੇ ਵਿੱਚ ਐਡਾ ਸੈਂਸੇਸ਼ਨਲ ਕੇਸ ਟਰੇਸ ਹੋਣਾ। ਸੋ ਮੈਂ ਟੀਮ
ਕਾਫੀ ਟਫ ਹੁੰਦਾ ਇਸ ਤਰ੍ਹਾਂ ਦੇ ਕੇਸ ਔਰ ਪੁਲਿਸ ਟੀਮ ਵੀ ਨਾਲ ਲੱਗੀ ਰਹੀ ਸਾਰੀ ਸਰ।
ਬਿਲਕੁਲ, ਦਿਨ ਰਾਤ ਕੋਈ ਸੁੱਤੇ ਨਹੀਂ ਜੀ, ਬਹੁਤ ਮਿਹਨਤ ਕੀਤੀ ਵਿਨੋਦ ਨੇ, ਅਮੋਲਕ ਹੋਣਾਂ ਨੇ, ਸਾਰਿਆਂ ਨੇ।
ਸਰ, ਜਿਹੜੇ ਜ਼ਖਮੀ ਪੁਲਿਸ ਮੁਲਾਜ਼ਮ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੀ ਹਾਲਤ ਹੈ?
ਠੀਕ ਨੇ ਜੀ, ਮੈਂ ਜਾ ਰਿਹਾ ਹੁਣ ਉਹਦਾ ਪਤਾ ਲੈਣ।
ਸਰ, ਇੱਧਰ ਹੀ ਆਪਣੇ ਪਿੰਡਾਂ ਨੂੰ,
ਸ਼ਿਵਦਰਸ਼ਨ ਸਾਡੇ ਜਿਹੜੇ ACP ਸਾਹਿਬ ਨੇ, ਇਹਨਾਂ ਨੇ ਲੀਡ ਕੀਤਾ ਸਾਰਾ ਆਪਰੇਸ਼ਨ, ਨਾਲ ਹਰਮਿੰਦਰ ਸਿੰਘ ਸਾਡੇ ACP ਸੀਗੇ, ਦੋਨਾਂ ਨੇ, ਰਵਿੰਦਰਪਾਲ ਜੀ ਸਾਡੇ DCP ਸਾਹਿਬ, ਇਹ ਵੀ ਸਾਰੇ ਦਿਨ ਰਾਤ ਲੱਗੇ ਰਹੇ। ਸੋ ਮੈਂ ਦਿਲੀ ਮੁਬਾਰਕਬਾਦ ਇਹਨਾਂ ਨੂੰ ਮਾਨਯੋਗ CM ਸਾਹਿਬ ਵੱਲੋਂ, ਮਾਨਯੋਗ DG ਸਾਹਿਬ ਵੱਲੋਂ ਵੀ ਦਿੰਦਾ।
ਤੇ ਹੋਰ ਵੀ ਇਹਨਾਂ ਦੇ ਵਿੱਚ ਕੋਈ ਆਪਰੇਸ਼ਨ ਲੋਕ ਹੈਗੇ ਨੇ? ਕਿਉਂਕਿ ਜਿਸ ਤਰ੍ਹਾਂ ਕਿਉਂਕਿ ਕਾਫੀ ਵੱਡੀ ਇੰਪੋਰਟੈਂਸ ਸੀ, ਕਿਉਂਕਿ ਜਗ੍ਹਾ ਵੀ ਦੱਸੀ ਗਈ, ਉਹ ਮੰਦਿਰ ਕਿਵੇਂ ਚੁਣਿਆ ਗਿਆ, ਵੀ ਬਹੁਤ ਸਾਰੇ ਸਵਾਲ ਨੇ ਹਾਲੇ।
ਆਪਾਂ ਕਰਦੇ ਹਾਂ ਜੀ ਇਹਨਾਂ ਨੂੰ, ਜਿਵੇਂ ਅਕਿਊਜ਼ ਫੜਿਆ ਜਾਂਦਾ, ਇਸ ਤੇ ਵਰਕ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇੱਧਰ ਆਪਣੇ ਪਿੰਡਾਂ ਨੂੰ ਆ ਰਹੇ ਸੀ ਇਹ ਕਿੱਥੇ ਜੀ?
ਇਹ ਪੁੱਤਰ ਹੁਣ ਕਹਿਣਾ ਬੜਾ ਮੁਸ਼ਕਲ ਹੈ, ਜਿੰਦਰ ਉਹ ਫੜਿਆ ਨਹੀਂ ਜਾਂਦਾ ਬੰਦਾ।
ਜੀ।
ਮੈਂ ਉਹ ਗੱਲ ਕਦੇ ਵੀ ਨਹੀਂ ਕਹਿਣਾ ਚਾਹੁੰਦਾ ਜਿਹੜੀ ਆਥੈਂਟਿਕ ਨਾ ਹੋਵੇ।
ਠੀਕ
ਠੀਕ ਹੈ।
Thank you ਜੀ।
ਹੈ।
ਫੜ ਯਾਰ, ਫੜ।